ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਤੁਹਾਨੂੰ ਇੱਕ ਅੱਜ ਹਿਸਟਰੀ ਸੁਣਾਉਂਦੇ ਹਾਂ, ਪੁਰਾਣੇ ਬਜ਼ੁਰਗਾਂ ਦੀਆਂ ਗੱਲਾਂ। ਅੱਜ ਮੈਂ ਸੁਣੀਆਂ ਨੈੱਟ 'ਤੇ ਸਾਧ ਸੰਗਤ, ਆਪਣੇ ਗਵਾੜ 'ਚ ਤਾਂ ਹੁਣ ਉਹ ਬੰਦੇ ਨਹੀਂ ਹੈ ਨੀਗੇ। 80-90 ਸਾਲ ਵਾਲਾ ਕੋਈ ਬਜ਼ੁਰਗ ਹੈ ਨਹੀਂ ਗਾ। ਬਸ ਅੱਸੀ, 70, 75, 80 ਬਸ ਇੱਥੇ ਕੁ ਤਾਂ ਹੈਗੇ ਆ, 90, 95 ਵਾਲਾ ਕੋਈ ਹੈ ਨਹੀਂ। ਅੱਜ ਉਹਨਾਂ ਬਜ਼ੁਰਗਾਂ ਦੀਆਂ ਗੱਲਾਂ ਸੁਣੀਆਂ, ਕਹਿੰਦੇ ਵੀ ਤੁਹਾਡੇ ਵੇਲੇ ਕੀ ਵਿਚਾਰ ਹੁੰਦੇ ਸੀ। ਉਹ ਕਹਿੰਦਾ ਵੀ ਸਾਡੇ ਵੇਲੇ ਆਪ ਤੋਂ ਵੱਡੇ ਤੋਂ ਬਹੁਤ ਡਰਦੇ ਸੀ, ਬਹੁਤ ਡਰਦੇ ਸੀ। ਜੇ ਘਰੇ ਵੱਡਾ ਬੰਦਾ ਚਾਹੇ ਬਜ਼ੁਰਗ ਦਾਦਾ ਬੈਠਾ, ਪਿਓ ਬੈਠਾ, ਇੰਨਾ ਉਹ ਤੋਂ ਡਰਦੇ ਸੀ, ਉਹਦੇ ਮੂਹਰੇ ਅੱਖ ਪੱਟ ਕੇ ਨਹੀਂ ਝਾਕਦੇ ਵੀ ਜਿਹੜੀ ਗੱਲ ਉਹਨੇ ਕਹਿ ਤੀ ਉਹੀ ਹੋਣੀ ਹੈ। ਇਵੇਂ ਬੁੜੀਆਂ ਨੇ ਵੀ ਕਹਿਣਾ ਸਾਡੇ ਬਾਪੂ ਜੀ ਨੂੰ ਪਤਾ ਹੈ ਜਾਂ ਸਾਡੇ ਤਾਏ ਜੀ ਨੂੰ ਪਤਾ ਜਾਂ ਬਾਬਾ ਜੀ ਨੂੰ ਪਤਾ, ਐਂ ਕਹਿਣਾ ਬੁੜੀਆਂ ਨੇ ਵੀ। ਬੁੜੀਆਂ ਵੀ ਇੰਨੀ ਸ਼ਰਮ ਮੰਨਦੀਆਂ ਹੁੰਦੀਆਂ, ਪਹਿਲੀ ਗੱਲ ਤਾਂ ਘੁੰਡ ਕੱਢ ਕੇ ਰੱਖਦੀਆਂ ਸੀ। ਜਿਹੜੀਆਂ ਕੁੜੀਆਂ ਸੀ, ਜਦੋਂ ਕਿਤੇ ਐਂ ਬਜ਼ੁਰਗ ਬੈਠੇ ਹੁੰਦੇ ਸੱਥ ਦੇ ਵਿੱਚ ਅਤੇ ਜੇ ਕੁੜੀਆਂ ਨੇ ਲੰਘਣਾ ਅਤੇ ਕੋਈ ਗੱਲ ਨਹੀਂ ਸੀ ਕਹਿਣੀ, ਚੁੱਪ ਚਾਂਦ ਨੀਵੀਂ ਪਾ ਕੇ ਉੱਥੋਂ ਦੀ ਲੰਘਣਾ, ਵੀ ਪਤਾ ਹੀ ਨਹੀਂ ਵੀ ਕੌਣ ਲੰਘ ਗਿਆ। ਇਸ ਤਰ੍ਹਾਂ ਦੀਆਂ ਜਿਹੜੀਆਂ ਆਪਣੀਆਂ ਧੀਆਂ ਭੈਣਾਂ ਸੀ ਬਰਾਬਰ, ਉਹ ਭੈਣਾਂ ਨੂੰ ਭੈਣਾਂ ਅਤੇ ਧੀਆਂ ਨੂੰ ਧੀਆਂ ਸਮਝਦੇ ਸੀ। ਇਹੋ ਜਿਹਾ ਜ਼ਮਾਨਾ ਸੀ ਸਾਧ ਸੰਗਤ ਵੀ ਰੋਟੀਆਂ ਲੈ ਕੇ ਦੇਖ ਲੈ ਧੀਆਂ ਨੇ ਵੀ ਜਾਣਾ, ਭੈਣਾਂ ਨੇ ਵੀ ਜਾਣਾ ਅਤੇ ਮਾਵਾਂ ਨੇ ਵੀ ਜਾਣਾ ਅਤੇ ਮਾਈਆਂ ਵੀ ਜਾਂਦੀਆਂ ਸੀ। ਕਿੱਥੇ ਵੇਲਾ ਵਾਹਣਾਂ ਦੇ ਵਿੱਚ ਦੀ ਜਾਣਾ, ਕਈ ਵਾਰ ਡੰਡੀਆਂ ਹੁੰਦੀਆਂ ਸੀ, ਬਾਜਰੇ ਮੱਕੀਆਂ ਦੇ ਵਿੱਚ ਦੀ ਡੰਡੀਆਂ 'ਚ ਦੀ ਲੰਘ ਕੇ ਜਾਣਾ। ਕੋਈ ਯਾਰ ਕੀ ਕਿਸੇ ਦੀ ਹਸਤੀ ਸੀ, ਸਭ ਧੀ ਭੈਣ ਨੂੰ ਇੱਕ ਸਮਝਣਾ। ਹੁਣ ਜੇ ਨਾ ਇੱਥੋਂ ਕਈ ਵਾਰ ਤੁਰ ਪੈਣਾ, ਜੇ ਜੰਡ ਵਾਲੇ ਸਾਡੇ ਖੇਤ ਹੁੰਦਾ ਸੀਗਾ ਜੰਡ ਵਾਲਾ, ਜੇ ਉੱਧਰ ਨੂੰ ਤੁਰ ਪੈਣਾ ਪੱਠੇ ਲੈਣ ਜਾਣਾ ਜਾਂ ਉੱਧਰ ਮੱਕੀ ਮੁੱਕੀ ਗੁੱਡਣ ਜਾਣਾ ਕੋਈ ਹੋਰ, ਅਤੇ ਜਾਂ ਉਹਦੇ ਬਾਪੂ ਨੇ ਦੀ ਰੋਟੀ ਰਾਟੀ ਲੈ ਕੇ ਜਾਣਾ, ਯਾਰ ਇੱਥੋਂ ਲੱਗ ਜਾ ਤੂੰ ਡਰੇਨ ਤੋਂ, ਕੋਈ ਰਾਹ ਦੇ ਵਿੱਚ ਕੋਈ ਹਲ ਵਾਹੀ ਜਾਂਦਾ, ਕੋਈ ਪੱਠੇ ਵੱਢੀ ਜਾਂਦਾ, ਕੋਈ ਵੱਟਾਂ ਘੜੀ ਜਾਂਦਾ, ਕੋਈ ਕੁਛ ਕਰੀ ਜਾਂਦਾ, ਕੋਈ ਬੁੜੀਆਂ ਕਪਾਹ ਚੁਗੀ ਜਾਂਦੀਆਂ। ਅਤੇ ਇਸ ਤਰ੍ਹਾਂ ਸਾਰੇ ਖੇਤਾਂ ਦੇ ਵਿੱਚ ਐਂ ਰੌਣਕਾਂ ਹੁੰਦੀਆਂ ਸੀ। ਬੁੜੀਆਂ ਵੀ ਖੇਤਾਂ 'ਚ ਜਾ ਵੜਦੀਆਂ ਸੀ ਅਤੇ ਬੰਦੇ ਵੀ ਖੇਤਾਂ 'ਚ ਹੁੰਦੇ ਸੀ। ਅਤੇ ਐਂ ਰੌਣਕ ਜਾਣੀ ਜੇ ਕੋਈ ਹਲ ਵਾਹੁੰਦਾ, ਜਿਵੇਂ ਮੈਂਗਲ ਹੋਣੀ ਹੋਰ ਹੁੰਦੇ ਸੀ, ਜਦੋਂ ਦਿਸਿਆ ਵੀ ਹੁਣ ਕਿੱਲਾ ਨੇੜ ਹੋ ਗਿਆ ਅਤੇ ਫਿਰ ਬਾਜਾਂ ਲਾਉਣੀਆਂ ਇਹਨਾਂ ਨੇ, ਹੀਰ ਦੀਆਂ ਕਲੀਆਂ ਹੋਰ ਇਹੋ ਜਿਹੀਆਂ, ਕਿਉਂਕਿ ਧਾਰਮਿਕ ਉਹਦੇ ਇਹੋ ਜਿਹੀਆਂ ਹੀ ਹੁੰਦੇ ਸੀਗੇ। ਸ਼ਹੀਦ ਭਗਤ ਸਿੰਘ ਦੀਆਂ ਬਾਜਾਂ ਲਾਉਣੀਆਂ, ਅੱਗ ਲਾ ਦਿਆਂਗੇ ਲੰਡਨ ਸ਼ਹਿਰ ਨੂੰ, ਇਹੋ ਜਿਹੇ ਗੀਤ ਗੂਤ ਗਾਉਣੇ ਬਜ਼ੁਰਗਾਂ ਨੇ ਅਤੇ ਬਾਜਾਂ ਲਾਉਣੀਆਂ ਅਤੇ ਇੱਥੇ ਸੁਣਦੀਆਂ ਹੁੰਦੀਆਂ ਸੀ। ਅਤੇ ਬਲਦਾਂ ਦੀਆਂ ਟੱਲੀਆਂ ਖੜਕਦੀਆਂ ਸੁਣਦੀਆਂ ਹੁੰਦੀਆਂ ਸੀ ਗਲਾਂ 'ਚ ਪਾਈਆਂ।
ਅਤੇ ਆਹ ਸਾਧ ਸੰਗਤ, ਜਦੋਂ ਤੋਂ ਟਰੈਕਟਰ ਆ ਗਏ ਨਾ, ਉਦੋਂ ਤੋਂ ਥੋੜ੍ਹਾ ਜਿਹਾ ਖੇਤਾਂ ਦੇ ਵਿੱਚ ਮਹਾਨ ਘੱਟ ਗਿਆ, ਕਿਉਂਕਿ ਕਿੱਲਾ ਖੰਡ ਵਹਿੰਦਾ ਹੁੰਦਾ ਸੀਗਾ ਅਤੇ ਹਾਲੀ ਨੇ ਜਾਂ ਬਲਦ ਵਾਲਾ 1.5 ਕਿੱਲਾ, 1.25 ਕਿੱਲਾ ਚੰਗੇ ਬਲਦਾਂ ਵਾਲਾ ਵਾਹੁੰਦਾ ਸੀ ਅਤੇ ਰੋਜ਼ ਹੀ ਹਲ ਜੋੜਿਆ ਹੁੰਦਾ ਸੀ, ਕਿਉਂਕਿ ਪੈਲੀ ਪੰਜ ਦੇ ਹਰੇਕ ਕੋਲੇ 5, 7, 7, 10 10 ਕਿੱਲੇ ਹੁੰਦੇ ਸੀ ਪੈਲੀ ਦੇ, 20 20 ਕਿੱਲੇ, ਉਹਦੇ ਵਿੱਚ ਹਲ ਜੋੜੀ ਜਾਣਾ। ਕਿਸੇ ਨੇ ਪੱਠੇ ਵੱਢੀ ਜਾਣੇ, ਕਿਸੇ ਨੇ ਮੱਕੀ ਗੁੱਡੀ ਜਾਣੀ, ਕਿਸੇ ਨੇ ਕਣਕ ਗੁੱਡੀ ਜਾਣੀ, ਕਿਸੇ ਨੇ ਕੁਛ, ਕਿਸੇ ਨੇ ਕੁਛ, ਜਾਣੀ ਰਾਹ ਤਾਂ ਜਾਣੀ ਖੇਤ ਤਾਂ ਸੁੰਨਾ ਹੁੰਦਾ ਹੀ ਨਹੀਂ ਸੀ ਯਾਰ। ਅਤੇ ਬੁੜੀਆਂ ਨੇ ਰੋਟੀਆਂ ਲੈ ਕੇ ਹਾੜੀ ਜਾਵੇ, ਸਾਉਣੀ ਜਾਵੇ ਅਤੇ ਜਾਣਾ ਹੀ ਜਾਣਾ। ਕਿਸੇ ਦੀ ਹਸਤੀ ਨਹੀਂ ਸੀ ਵੀ ਕਿਸੇ ਨੂੰ ਕੋਈ ਮੰਦਾ ਚੰਗਾ ਬੋਲ ਜੂ। ਐਂ ਸੋਚਣਾ ਵੀ ਉਹ ਫਲਾਨਿਆਂ ਦੀ ਰੋਟੀ, ਐਂ ਬੰਦਾ ਸਿਆਣ ਕੇ ਦੱਸ ਦਿੰਦਾ ਸੀ ਵੀ ਉਹ ਰੋਟੀ ਫਲਾਨਿਆਂ ਦੀ ਜਾਂਦੀ ਹੈ, ਕਿਉਂਕਿ ਉਦੋਂ ਹਰ ਇੱਕ ਰੋਜ਼ ਦੀ ਰੋਜ਼ ਬੁੜੀਆਂ ਨੇ ਅਤੇ ਕੁੜੀਆਂ ਨੇ ਲੰਘਣਾ ਰੋਟੀਆਂ ਲੈ ਕੇ। ਡੰਡੀਆਂ, ਬਾਜਰੇ, ਖਾਲ ਕੱਸੀ ਦੇ ਪੈ ਜਾਣਾ ਵਿੱਚ ਦੀ, ਕੱਸੀ ਦੇ ਖਾਲ ਹੁੰਦੇ ਸੀ ਕਿੱਡੇ ਕਿੱਡੇ ਆਪਣੇ, ਵੇਖ ਲਓ ਉਹ ਘੜਨੇ ਸਾਰੇ ਬੰਦਿਆਂ ਨੇ ਆਪਣੇ ਨੇ ਬਜ਼ੁਰਗਾਂ ਨੇ। ਆਪਾਂ ਤਾਂ ਯਾਰ ਕੁਛ ਵੀ ਨਹੀਂ ਦੇਖਿਆ ਜੇ ਸੋਚੇ ਮੈਂ, ਨਾਲੇ ਮੈਂ ਦੇਖਿਆ ਸਾਰਾ ਕੁਛ, ਕੱਸੀ ਦੇ ਖਾਲ ਮੇਰੇ ਜੰਡ ਵਾਲੇ ਕਢਾਏ ਹੋਏ ਆ ਅਤੇ ਇੱਧਰ ਭਾਈ ਵਾਲੇ ਰਾਹ ਕੱਢਦੇ ਹੁੰਦੇ, ਖਾਲ ਕੱਢਦੇ ਹੁੰਦੇ ਸੀ ਘਰ ਘਰ ਦਾ ਬੰਦਾ। ਅਤੇ ਮੇਰਾ ਤਾਇਆ ਬਿਸ਼ਨ ਮੀਰਾ ਹੁੰਦਾ ਸੀ ਜੰਡ ਵਾਲੇ, ਅਤੇ ਇਹਨੇ ਸਾਰਿਆਂ ਦੇ ਘਰੀਂ ਕਹਿ ਕੇ ਆਉਣਾ, ਭਾਈ ਕੱਲ੍ਹ ਨੂੰ ਇੱਕ ਇੱਕ ਬੰਦਾ ਘਰ ਦਾ ਖਾਲ ਘੜਨਾ ਭਾਈ ਓਏ। ਅਤੇ ਛੋਟੂ ਹੁਣੀ ਲੱਗ ਜਾਂਦੇ ਦੋ ਤਿੰਨ ਜਾਣੇ ਇਹਨਾਂ ਦੇ ਵਿੱਚੋਂ, ਰੋਟੀਆਂ ਚਾਹਾਂ ਲੈ ਕੇ ਜਾਣੀਆਂ ਉੱਥੇ, ਚਾਹ ਉੱਥੇ ਕਰ ਲੈਂਦੇ, ਦੁੱਧ ਲੈ ਲੈਣਾ ਅਤੇ ਚਾਹ ਮਿੱਠਾ ਹੱਟੀਓਂ ਲੈ ਲੈਣਾ ਅਤੇ ਚਾਹ ਉੱਥੇ ਕਰਦੇ ਹੁੰਦੇ ਸੀ, ਚਾਹ ਪਿਆਉਣੀ ਖਾਲ ਕੱਢਣ ਵਾਲਿਆਂ ਨੂੰ। ਰੋਟੀਆਂ ਇਕੱਠੀਆਂ ਕਰਕੇ ਲੈ ਜਾਣੀਆਂ, ਦਾਲ ਰੋਟੀਆਂ ਸਾਰਿਆਂ ਨੇ ਬਹਿ ਕੇ ਇਕੱਠਿਆਂ ਨੇ ਖਾਣੀਆਂ। ਕਿੰਨਾ ਯਾਰ ਭਰੱਪਾ ਹੁੰਦਾ ਸੀ ਉਦੋਂ, ਖਾਲ ਕੱਢਣਾ ਭਰੱਪਾ ਹੀ ਸੀ ਇੱਕ ਕਿਸਮ ਦਾ। ਅਤੇ ਘਰ ਘਰ ਦਾ ਬੰਦਾ, ਜੇ ਹੁਣ ਇੱਧਰ 30 ਘਰ ਆ ਤਾਂ 30 ਬੰਦੇ ਹੁੰਦੇ ਸੀ ਅਤੇ 30 ਬੰਦਿਆਂ ਨੇ ਬਹਿ ਕੇ ਇਕੱਠਿਆਂ ਨੇ ਰੋਟੀ ਖਾਣੀ, ਚਾਹ ਪੀਣੀ, ਪਾਣੀ ਪੀਣਾ, ਕਿੰਨਾ ਤੇ ਉਹ ਹੋਊਗਾ ਯਾਰ। ਹੁਣ ਤਾਂ ਯਾਰ ਗਾਲੋ ਗਾਲੀ ਜਵਾਕ ਹੋਈ ਜਾਂਦੇ ਆ, ਨਾ ਇਹਨਾਂ ਨੂੰ ਭੈਣ ਦਾ ਪਤਾ, ਨਾ ਭਰਾ ਦਾ ਪਤਾ। ਹੁਣ ਤਾਂ ਯਾਰ ਇੱਕ ਦੂਜੇ ਨੂੰ ਕੋਈ ਘਰੇ ਨਹੀਂ ਵਾੜਦਾ। ਉਦੋਂ ਤਾਂ ਸਾਧ ਸੰਗਤਾਂ ਬਜ਼ੁਰਗ ਆਰਾਮ ਨਾਲ ਆ ਕੇ ਬਹਿ ਜਾਂਦੇ ਹੁੰਦੇ ਸੀ ਬਜ਼ੁਰਗਾਂ ਕੋਲੇ, ਅਤੇ ਮਾਈਆਂ ਨੇ ਸਾਡੀਆਂ ਨੇ ਆਪ ਚਾਹ ਕਰਕੇ ਫੜਾ ਦੇਣੀ ਵੀ ਬਾਬਾ ਜੀ ਆਇਆ, ਅਤੇ ਨਾ ਜਾ ਕੇ ਬਾਬਾ ਪੈਰੀਂ ਹੱਥ ਲਾਉਣੇ। ਉਦੋਂ ਬੁੜੀਆਂ ਪੈਰੀਂ ਹੱਥ ਲਾਉਂਦੀਆਂ ਹੁੰਦੀਆਂ ਸੀ, ਘੁੰਡ ਕੱਢੇ ਹੋਣੇ। ਹੁਣ ਦੂਰੋਂ ਹੀ ਬਾਬਾ ਸਤਿ ਸ੍ਰੀ ਅਕਾਲ, ਬਾਬਾ ਸਤਿ ਸ੍ਰੀ ਅਕਾਲ, ਆਂਟੀ ਨੇ ਲੈ ਲਿਆ, ਆਂਟੀ ਅੰਕਲ, ਲੈ ਦੱਸ ਯਾਰ। ਉਦੋਂ ਤਾਇਆ ਤਾਇਆ, ਚਾਚਾ ਚਾਚਾ, ਭੂਆ ਫੁੱਫੜ, ਕਿੰਨੇ ਯਾਰ ਸੋਹਣੇ ਨਾਂ ਸੀ ਉਦੋਂ, ਭੂਆ ਫੁੱਫੜ ਅਤੇ ਮਾਮਾ, ਚਾਚਾ, ਤਾਇਆ, ਬਾਬਾ। ਹੁਣ ਦਾਦੂ ਆ ਗਿਆ ਸਾਡਾ ਦਾਦੂ, ਉਹੋ ਜਿਹੇ ਜਵਾਕਾਂ ਦੇ ਨਾਂ ਧਰਤੇ। ਹਾਂ, ਟਹਿਣੇ ਫਹਿਣੇ ਹੋਣੀ ਇਹੋ ਜਿਹੇ ਨਾਂ ਯਾਰ। ਉਦੋਂ ਨਾਂ ਵੀ ਬਹੁਤ ਵਧੀਆ ਹੁੰਦੇ ਸੀ, ਹਰੇਕ ਦਾ ਬੜਾ ਵੱਡਾ ਵਧੀਆ ਨਾਂ ਹੁੰਦਾ ਸੀ। ਚੇਤ, ਵਿਸਾਖ, ਜੇਠ, ਹਾੜ ਹੋਣੀ ਹੁੰਦੇ ਸੀ ਸਾਰੇ।
ਹਾਂ, ਕਿੰਨਾ ਵਧੀਆ ਹੁੰਦਾ ਸੀ ਯਾਰ, ਪੰਜ ਪੰਜ ਚਾਰ ਚਾਰ ਹਰੇਕ ਦੇ ਮੁੰਡੇ ਕੁੜੀਆਂ, ਮਾਸੀਆਂ, ਭੂਆ। ਹੁਣ ਤੁਸੀਂ ਦੱਸੋ ਵੀ ਮਾਸੀ ਬਣ ਜੂ, ਇੱਕੋ ਹੀ ਕੁੜੀ ਆ ਬੰਦੇ ਦੇ, ਇੱਕ ਮੁੰਡਾ ਇੱਕ ਕੁੜੀ ਆ। ਅਤੇ ਜਿਹੜੇ ਬੱਚੇ ਉਹ ਮਾਸੀ ਨੂੰ ਤਰਸਦੇ ਆ, ਹੈ ਨਹੀਂ ਮਾਸੀਆਂ। ਹੁਣ ਸਾਡੀਆਂ ਬੀਬੀ ਹੁਣੀ ਪੰਜ ਭੈਣਾਂ ਸੀ, ਹਜੇ ਤਾਈਂ ਅਸੀਂ ਆਪਣੀਆਂ ਮਾਸੀਆਂ ਕੋਲ ਜਾਂਦੇ ਹਾਂ, ਹਜੇ ਤਾਈਂ। ਇੱਕ ਜੋਧੀ ਹੈ, ਇੱਕ ਹਸਨਪੁਰ ਹੈ, ਦੋ ਆ ਹਸਨਪੁਰ, ਦੋ ਇੱਥੇ ਸੀ। ਪੰਜ ਜਣੀਆਂ ਮੇਰੀ ਬੀਬੀ ਭੈਣਾਂ, ਪੰਜ ਭੈਣਾਂ ਸੀ ਅਤੇ ਚਾਰ ਹੀ ਭਰਾ ਸੀ ਮਾਮੇ ਹੁਣੀ, ਜਿਨ੍ਹਾਂ 'ਚੋਂ ਹੁਣ ਮੇਰਾ ਮਾਮਾ ਇੱਕ ਭਾਗ ਮਾਮਾ ਹੈ। ਬਹੁਤ ਜਾਣੀ ਸਾਧ ਸੰਗਤ ਇਸ ਤਰ੍ਹਾਂ ਇੱਕ ਦੂਜੇ ਦਾ ਬਾਹਲਾ ਤਿਉ ਸੀ ਰਿਸ਼ਤੇਦਾਰੀਆਂ 'ਚ। ਜੇ ਫੁੱਫੜ ਨੇ ਵੀ ਆਉਣਾ ਅਤੇ ਸਾਰੇ ਜੀਓ ਜੀ ਨੇ ਉਹਦੇ ਨਾਲ ਬਹਿ ਕੇ ਗੱਲਾਂ ਕਰਨੀਆਂ, ਫੁੱਫੜ ਆਇਆ, ਮਾਮਾ ਆਇਆ। ਚਾਚੇ ਤਾਇਆਂ ਤੋਂ ਜਕਣਾ ਡਰਨਾ, ਖੁੱਲ੍ਹ ਕੇ ਨਾ ਘਰ ਦੇ ਵਿੱਚ ਬੋਲਣਾ। ਜੇ ਇੱਕ ਨੂੰ ਘੂਰਤਾ ਤਾਂ ਸਾਰੇ ਜਵਾਕ ਘੂਰ ਮੰਨ ਜਾਂਦੇ ਸੀ ਵੀ ਹਾਂ ਫਲਾਣੇ ਨੂੰ ਅੱਜ ਘੂਰਿਆ। ਜਾਂ ਤਾਂ ਕੋਈ ਕੁੜੀ ਐਂ ਹੱਟੀ ਨੂੰ ਜਾਂਦੀ, ਕੋਈ ਕਿਸੇ ਨਾਲ ਬਹੁਤੀਆਂ ਗੱਲਾਂ ਕੋਈ ਕਰ ਲਵੇ। ਉਦੋਂ ਹੱਟੀਆਂ ਤੋਂ ਸਮਾਨ ਕੁੜੀਆਂ ਲੈ ਕੇ ਆਉਂਦੀਆਂ ਹੁੰਦੀਆਂ ਸੀ ਬਹੁਤਾ ਘਰਾਂ ਦਾ। ਔਮੀ ਕੀ ਸੂਹਣੀ ਹੁੰਦੀ ਸੀ ਆਪਣੇ ਗੁਆਂਢ 'ਚੋਂ, ਮਿਲਖੀ ਤੋਂ ਜਾਣਾ ਕੁੜੀਆਂ, ਕੋਈ ਕਿਸੇ ਦੀ ਹਸਤੀ ਨਹੀਂ ਸੀ ਵੀ ਕੋਈ ਕਿਸੇ ਨੂੰ ਬੁਲਾ ਜਾਵੇ। ਅਤੇ ਇਕੱਠਿਆਂ ਨੇ ਖੇਡਦੇ ਰਹਿਣਾ। ਆਪਣੇ ਆ ਸਾਡੇ ਇੱਥੇ ਹੁੰਦੇ ਸੀ, ਅਸੀਂ ਇਕੱਠਿਆਂ ਨਹੀਂ ਖੇਡਦੇ ਰਹਿਣਾ, 15-15, 16-16 ਸਾਲ ਦਿਆਂ ਨੇ, 10ਵੀਂ 'ਚ ਪੜ੍ਹਦਿਆਂ ਨੇ। ਇਹਨਾਂ ਗੱਲਾਂ ਦਾ ਸੋਚ ਹੀ ਨਹੀਂ ਸੀ ਜਦੋਂ, ਇਹ ਸੋਚ ਹੀ ਹੈ ਨਹੀਂ ਸੀ ਪੰਜਾਬ ਦੇ ਵਿੱਚ ਉਦੋਂ, ਸੋਚ ਇਹ ਗੱਲ ਦੀ ਹੈ ਨਹੀਂ ਸੀ ਸਾਧ ਸੰਗਤ ਕਿਸੇ ਨੂੰ ਵੀ। ਸਾਰੇ ਪੰਜਾਬ ਦੇ ਵਿੱਚ ਹੀ ਡਰਦੇ ਹੁੰਦੇ ਸੀ ਵੀ ਫਲਾਨਿਆਂ ਦੇ ਯਾਰ ਕੁੱਟਣਗੇ। ਪਹਿਲੀ ਗੱਲ ਤਾਂ ਆਪਦੇ ਘਰੋਂ ਹੀ ਬਹੁਤ ਕੁੱਟ ਪੈਂਦੀ ਹੁੰਦੀ, ਜੇ ਬੰਦੇ ਨੇ ਕੋਈ ਗਲਤ ਗੱਲ ਕਹਿ ਵੀ ਦਿੱਤੀ ਨਾ, ਅਤੇ ਆਪਦੇ ਮਾਂ ਪਿਓ ਨੇ ਵੀ ਕੁੱਟਣਾ, ਭੈਣ ਵੱਡਿਆਂ ਨੇ ਵੀ ਕੁੱਟਣਾ ਵੀ ਸਾਲਿਆ ਇਹ ਕੀ ਕਰਕੇ ਆਇਆ ਤੂੰ। ਪਹਿਲੀ ਗੱਲ ਤਾਂ ਸੋਚ ਹੀ ਨਹੀਂ ਸੀ। ਜੇ ਕਿਸੇ ਦੇ ਹੋ ਵੀ ਜਾਂਦੀ ਸੀ ਮਾੜੀ ਮੋਟੀ 'ਤੇ ਕੋਈ ਲਾਂਭਾ ਆ ਜਾਣਾ ਅਤੇ ਘਰਦਿਆਂ ਨੇ ਕੁੱਟਣਾ ਪਹਿਲਾਂ, ਫਿਰ ਲਾਂਭਾ ਉਹਨੂੰ ਕਹਿਣਾ ਵੀ ਜੀ ਸਦਕੇ ਤੇਰਾ ਲਾਂਭਾ, ਕੋਈ ਨਹੀਂ ਅੱਜ ਤੋਂ ਨਹੀਂ ਹੋਊਗਾ। ਅਤੇ ਲੜ ਲੜਈਏ ਦੇ ਤਾਂ ਲਾਂਭੇ ਬਹੁਤੇ ਹੁੰਦੇ ਸੀ ਉਦੋਂ, ਲੜ ਲੜਈਏ ਦੇ ਵੀ ਕੁੱਟ ਆਪਦੇ ਹੀ ਪੈਂਦੀ ਹੁੰਦੀ ਸੀ, ਕਿਉਂਕਿ ਬਾਹਰ ਬੱਚਿਆਂ ਨੇ ਲੜ ਪੈਣਾ। ਹੁਣ ਸਾਡੇ ਆਮ ਜੀਤੇ ਜੂਤੇ ਹੋਣੀ ਹੁੰਦੇ ਸੀ, ਅਸੀਂ ਟੱਕਰ ਪੈਣਾ ਆਪਸ ਵਿੱਚ ਵੀ ਯਾਰ ਲੜ ਵੀ ਪੈਣਾ, ਫਿਰ ਬੋਲ ਪੈਣਾ, ਕਿਉਂਕਿ ਇਕੱਠੇ ਤਾਂ ਖੇਡਣਾ 24 ਘੰਟੇ, ਰਹਿਣਾ ਤਾਂ ਇਕੱਠੇ ਆ, ਲੜਨਾ ਕਿਹਦੇ ਨਾਲ ਆ। ਹੁਣ ਆਹ ਬਜ਼ੁਰਗਾਂ ਨਾਲ ਜਦੋਂ ਗੱਲਾਂ ਕਰਦੇ ਆ ਪੱਤਰਕਾਰ, ਉਦੋਂ ਪੁੱਛਦੇ ਆ ਬਜ਼ੁਰਗ, ਦੱਸਦੇ, ਕਹਿੰਦੇ ਯਾਰ ਸਾਡੇ ਵੇਲੇ ਤਾਂ ਸਮਾਂ ਹੀ ਬਾਹਲਾ ਚੰਗਾ ਸੀ ਯਾਰ।
ਕਹਿੰਦਾ 15-15, 16-16 ਸਾਲ ਦੇ ਅਸੀਂ ਵਿਆਹੇ ਜਾਂਦੇ ਸੀ, ਫਿਰ ਮਕਲਾਵਾ ਆਉਂਦਾ ਸੀ, ਫਿਰ ਅਸੀਂ ਤੁਰ ਕੇ ਲੈ ਕੇ ਆਉਂਦੇ ਹੁੰਦੇ ਸੀ ਬੁੜੀਆਂ ਨੂੰ। ਅਤੇ ਉਹਨੇ ਪੰਜ ਚਾਰ ਕਰਮਾਂ ਬੁੜੀ ਨੇ ਪਿੱਛੇ ਤੁਰਨਾ, ਬਰਾਬਰ ਲੱਗ ਕੇ ਨਹੀਂ ਸੀ ਤੁਰਦੀ ਬੁੜੀ, ਪਿੱਛੇ ਤੁਰਨਾ। ਸੰਗ ਮੰਨਦੇ ਸੀ, ਸੀ ਵੀ ਸੰਗ, ਸ਼ਰਮ ਸੀ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ। ਜੇ ਘਰੇ ਵੀ ਹੋਣਾ ਨਾ, ਜੇ ਦੋਵੇਂ ਜਾਣੇ ਦੋਏ ਜੀਅ ਬੈਠੇ ਆ ਘਰੇ ਅਤੇ ਬੰਦਾ ਮੰਜੇ 'ਤੇ ਬੈਠਾ, ਬੁੜੀ ਨੇ ਥੱਲੇ ਬਹਿਣਾ, ਮੰਜੇ 'ਤੇ ਬਰਾਬਰ ਨਹੀਂ ਸੀ ਬਹਿੰਦੀ ਹੁੰਦੀ ਜਨਾਨੀ। ਅਤੇ ਜੇ ਕੋਈ ਗੱਲ ਵੀ ਕਰ ਸੁਣੋ, ਆਓ ਤੁਹਾਨੂੰ ਮੈਂ ਦੱਸਾਂ ਫਲਾਨੇ ਦੇ ਪਾਪਾ, ਜਿਹੜਾ ਵੱਡਾ ਬੱਚਾ ਨਾ ਉਹਦਾ ਨਾਂ ਲੈ ਕੇ ਬੁਲਾਉਣਾ, ਨਾਂ ਨਹੀਂ ਸੀ ਲੈਂਦੀਆਂ। ਇਸ ਤਰ੍ਹਾਂ ਦਾ ਸਮਾਂ ਸੀ ਸਾਧ ਸੰਗਤ। ਚਾਰ ਚਾਰ ਪੰਜ ਪੰਜ ਬੱਚੇ ਸੀ, ਦੋ ਦੋ ਤਿੰਨ ਤਿੰਨ ਕੁੜੀਆਂ, ਦੋ ਦੋ ਤਿੰਨ ਤਿੰਨ ਮੁੰਡੇ ਹਰੇਕ ਦੇ ਘਰੇ। ਅਤੇ ਗਹਿਮਾ ਗਹਿ ਪੰਜਾਬ ਦੇ ਵਿੱਚ ਹੁੰਦੀ ਸੀ, ਖੁੱਲ੍ਹਦਰ ਖੁੱਲ੍ਹਦਰ ਹੁੰਦੀ ਸੀ। ਵਿਆਹਾਂ ਦੇ ਵਿੱਚ ਕਿੰਨੀਆਂ ਰੌਣਕਾਂ ਹੁੰਦੀਆਂ, ਜਦੋਂ ਆਪਾਂ ਘਰੇ ਵਿਆਹ ਕਰਦੇ ਹੁੰਦੇ ਸੀ, ਕਿੰਨੀਆਂ ਰੌਣਕਾਂ। ਜਿਹੜਾ ਵਿਆਹ ਕੇ ਕੁੜੀ ਆਉਣੀ ਜਾਂ ਉਹ ਦੂਜੀ ਲੈ ਕੇ ਆਉਣੀ ਘਰੇ ਵਿਆਹ ਕੇ ਅਤੇ ਉਹਨੂੰ ਬਾਹਰ ਲੈ ਕੇ ਜਾਣਾ, ਗੇੜਾ ਗੂੜਾ ਕਢਾਉਣ ਜਾਂਦੀਆਂ ਹੁੰਦੀਆਂ ਸੀ ਕੁੜੀਆਂ, ਕਿੰਨੀਆਂ ਜਾਂਦੀਆਂ ਹੁੰਦੀਆਂ ਸੀ, 8-8, 10-10 ਕੁੜੀਆਂ ਨਾਲ ਹੁੰਦੀਆਂ ਸੀ। ਚਾਅ ਹੁੰਦਾ ਸੀ ਵੀ ਭਾਬੀ ਆਈ ਆ, ਚਾਚੀ ਆਈ ਆ। ਬਾਹਰ ਦੂਰ ਤਾਈਂ ਤੁਰੇ ਜਾਣਾ, ਉੱਧਰੋਂ ਮੁੜੇ ਆਉਣਾ। ਇੱਕ ਚਾਅ ਹੀ ਹੁੰਦਾ ਸੀ ਬਾਹਰ ਘੁੰਮਣ ਦਾ। ਅਤੇ ਹੁਣ ਦਿਖਾ ਦਿਓ ਕੋਈ ਜਾਂਦਾ ਘੁੰਮਣ ਹੁਣ ਬਾਹਰ, ਕੋਈ ਲੈ ਕੇ ਜਾਂਦਾ ਕੋਈ? ਜੇ ਜਾਂਦਾ ਵੀ ਹੋਏ ਤਾਂ ਮਗਰ ਮੰਡੀਰ ਤੁਰੂ। ਉਹੀ ਹੈ ਨਹੀਂ ਯਾਰ, ਉਹੀ ਲਾਹਤੀ ਲੋਕਾਂ ਤਾਂ ਆਪਣੇ ਨੇ ਜਮਾਂ ਹੀ। ਨਾ ਬੱਚੇ ਸੋਚਦੇ ਵੀ ਸਾਡੇ ਕੌਣ ਲੱਗਦੇ ਆ, ਕੀ ਲੱਗਦੇ ਆ। ਜੇ ਵੱਡੇ ਕੋਲ ਦੇ ਬੋਲਦੀ ਬੋਲ ਮੋਟਰਸਾਈਕਲ ਭਜਾ ਭਜਾ ਲੰਘਦੇ ਆ, ਐਂ ਭਜਾਉਂਦੇ ਆ ਜਿਵੇਂ ਮੂਹਰੇ ਅੱਗ ਲੱਗੀ ਹੁੰਦੀ ਜਾ ਕੇ ਬੁਝਾਉਣੀ ਹੁੰਦੀ ਹੈ। ਯਾਰ ਹੌਲੀ ਤੁਰ ਪਓ। ਜੇ ਕੋਈ ਕਹਿ ਵੀ ਦੇਵੇ ਤਾਂ ਤੂੰ ਕੌਣ ਆ ਸਾਨੂੰ ਕਹਿਣ ਵਾਲਾ ਯਾਰ, ਤੁਹਾਡੇ ਆਪਦੇ ਕੀ ਕਰਦੇ, 20 ਗੱਲਾਂ ਸੁਣਾਉਂਦੇ ਆ ਮੂਹਰਿਓਂ। ਇੰਨਾ ਕੁ ਦਬਾਅ ਰਹਿ ਗਿਆ ਹੁਣ ਲੋਕ। ਪਹਿਲੀ ਗੱਲ ਤਾਂ ਉਹ ਬਜ਼ੁਰਗ ਦੀ ਹੁਣ ਘਰੇ ਕਦਰ ਹੀ ਹੈ ਨਹੀਂ ਯਾਰ। 80-90 ਸਾਲ ਦੇ ਬਜ਼ੁਰਗ ਦੀ ਘਰੇ ਕਦਰ ਹੀ ਹੈ ਨਹੀਂ ਹੁਣ ਤਾਂ। ਉਹਨੂੰ ਤਾਂ ਕਹਿਣਗੇ ਐਵੇਂ ਚਵਲੀਆਂ ਮਾਰੀ ਜਾਂਦਾ, ਬਸ ਉਹੀ ਭੌਂਕਦਾ ਭੌਂਕਦਾ ਹੀ ਦੱਸਦੇ ਆ, ਚਾਹੇ ਉਹ ਸਿਆਣੀ ਗੱਲ ਹੀ ਕਹੇ। ਅੱਗੇ ਯਾਰ ਬਜ਼ੁਰਗਾਂ ਦੀ ਕਦਰ ਹੋਣੀ, ਬਾਬਾ ਯਾਰ ਸਾਡਾ ਨਾਂ ਯਾਰ ਪਤਾ ਨਹੀਂ ਕਿੰਨਾ ਬਦਨਾਮ ਹੋ ਜੂ ਗੁਆਂਢ 'ਚ ਜੇ ਅਸੀਂ ਇਹਨੂੰ ਨਾ ਸਾਂਭਿਆ, ਨਾ ਦੇਖਿਆ। ਅੱਗੇ ਤਾਂ ਬਜ਼ੁਰਗਾਂ ਦਾ ਐਂ ਹੋ ਜਾਂਦਾ ਸੀ ਵੀ ਜੇ ਕਿਸੇ ਨੇ ਨਾ ਬਜ਼ੁਰਗ ਸਾਂਭਿਆ ਅਤੇ ਸੱਥ 'ਚ ਕਿਸੇ ਨੇ ਗੱਲ ਨਹੀਂ ਸੀ ਕੋਈ ਕਰਨ ਦਿੰਦਾ ਹੁੰਦਾ। ਤੂੰ ਕੀ ਗੱਲਾਂ ਕਰਦਾ ਫਿਰ, ਤੂੰ ਆਪਦੇ ਘਰੇ ਕੀ ਕਰਿਆ, ਤੂੰ ਆਪਦਾ ਪਿਓ ਨਹੀਂ ਸਾਂਭਿਆ, ਤੂੰ ਆਪਦੀ ਮਾਂ ਨਹੀਂ ਸਾਂਭੀ, ਆਪਦੀ ਦਾਦੀ ਨਹੀਂ ਸਾਂਭੀ ਤੂੰ। ਐਂ ਮਿਹਣੇ ਵੱਜਦੇ ਸੀ ਬਾਹਰ। ਹੁਣ ਕੋਈ ਮਿਹਣੇ ਮਾਰੀ ਜਾਵੇ ਕੋਈ ਨਹੀਂ। ਹੁਣ ਤਾਂ ਬਹੁਤੇ ਥਾਂ ਆਪਣੇ ਆਹ ਜਿਹੜੇ ਆਸ਼ਰਮ ਖੁੱਲ੍ਹੇ ਆ, ਬਿਰਧ ਆਸ਼ਰਮ, ਉਹਨਾਂ ਦੇ ਵਿੱਚ ਹੀ ਬੈਠੇ ਆ ਬਜ਼ੁਰਗ, ਉਡੀਕਦੇ ਆ, ਹਜੇ ਵੀ ਰੋਂਦੇ ਆ ਉਹ ਬੈਠੇ ਵਿੱਚ ਬਿਰਧ ਆਸ਼ਰਮਾਂ ਦੇ ਵੀ ਸਾਡਾ ਪੁੱਤ ਧੀ ਇੱਥੇ ਹੀ ਆ ਜੇ ਸਾਨੂੰ ਮਿਲਣ।
ਆ ਪਿੱਛੇ ਜਿਹੇ ਦੀ ਇੱਕ ਗੱਲ ਆ, ਇੱਕ ਬਜ਼ੁਰਗ ਸੀ ਅਤੇ ਕੁੱਟ ਕੇ ਘਰੋਂ ਕੱਢਤਾ। ਤਿੰਨ ਮੁੰਡੇ ਆ, ਛੋਟੇ ਨੇ ਕੁੱਟਿਆ, ਦੂਜੇ ਘੂਰਦੇ ਵੀ ਸੀ, ਉਹ ਵੀ ਘੂਰਦੇ ਸੀ। ਅਗੇ ਸ਼ਰਾਬ ਮੰਗਦਾ। ਜਦ ਉਹਨੇ ਤੁਹਾਨੂੰ ਤਿੰਨਾਂ ਚੌਂ ਨੂੰ ਪਾਲਿਆ, ਜੇ ਉਦੋਂ ਪੀਂਦਾ ਰਿਹਾ, ਤੁਹਾਡਾ ਡੋਲਦਾ ਤਾਂ ਨਹੀਂ, ਉਹ ਪੀਂਦਾ ਹੀ ਹੈ, ਢਿੱਡ 'ਚ ਹੀ ਪਾਉਂਦਾ। ਉਹਨੂੰ ਘਰੇ ਲੈ ਜਾਓ। ਜੇ ਉਹ ਬਾਹਰ ਕਦੇ ਨਹੀਂ ਬੰਦਾ ਜਾਂਦਾ ਜਦੋਂ ਉਹਨੂੰ ਘਰੇ ਰੋਕ ਨਾ ਹੋਵੇ। ਉਹਨੂੰ ਕਹੋ ਵੀ ਬਾਪੂ ਬੈਠ ਇੱਥੇ, ਜੇ ਤੂੰ ਪੀਣੀ ਹੈ ਨਾ ਇੱਥੇ ਬਹਿ ਕੇ ਘਰੇ ਪੀ ਲਾ, ਕਿਸੇ ਦੇ ਘਰੇ ਨਾ ਜਾਈਂ, ਕਿਸੇ ਕੋਲ ਨਾ ਬੈਠੀਂ, ਸਾਨੂੰ ਲੈ ਕੇ ਆਉਣਾ ਪਊ, ਜਾਂ ਤੂੰ ਡਿੱਗ ਪਿਆ ਉੱਥੇ ਸੱਟ ਵੱਜ ਜੂ। ਕਦੇ ਨਹੀਂ ਬਜ਼ੁਰਗ ਬਾਹਰ ਜਾਂਦਾ ਜਦੋਂ ਘਰੇ ਸਤਿਕਾਰ ਹੋਊ। ਜਦੋਂ ਘਰੇ ਹੀ ਉਹਦਾ ਸਤਿਕਾਰ ਹੀ ਨਹੀਂ, ਬਾਹਰ ਘਰੋਂ ਨਿਕਲਣਾ ਹੀ ਹੈ ਯਾਰ, ਉਹਨੇ ਤਾਂ ਕਿਸੇ ਨਾ ਕਿਸੇ ਪਾਸੇ ਜਾਣਾ ਹੀ ਹੈ ਵੀ ਉਹਦੇ ਨਾਲ ਦੋ ਚਾਰ ਗੱਲਾਂ ਕਰਾਂ, ਉਹਦੇ ਨਾਲ ਦੋ ਚਾਰ ਗੱਲਾਂ ਕਰਾਂ, ਅਤੇ ਕੁੱਟ ਕੇ ਕੱਢਤਾ ਘਰੋਂ। 3 ਮਹੀਨੇ ਉਹ ਬਿਰਧ ਆਸ਼ਰਮ 'ਚ ਰਿਹਾ, 3 ਮਹੀਨੇ ਕਿਸੇ ਨੇ ਉਹਦਾ ਪਤਾ ਨਹੀਂ ਲਿਆ। ਆਖਰ ਨੂੰ ਉਹ ਕਹਿੰਦਾ ਮੇਰੇ ਹੁਣ ਘਰੇ ਨੂੰ ਉਹ ਲੋਚਦਾ ਸੀ ਵੀ ਯਾਰ ਜੀਅ ਘਰ ਤੋਂ ਬਿਨਾਂ ਨਹੀਂ ਲੱਗਦਾ ਹੁੰਦਾ, ਕਿਉਂਕਿ ਉਹਦਾ ਘਰ ਪਾਇਆ ਹੁੰਦਾ ਉਹਦੇ ਹੱਥੀਂ। ਉਹੀ ਘਰ ਜਿਹਦੇ 'ਚੋਂ ਕੱਢਦੇ ਆ ਨਾ ਮੁੰਡੇ, ਉਹ ਘਰ ਉਹਦਾ ਪਾਇਆ ਹੁੰਦਾ ਜਿਹਨੂੰ ਕੱਢਦੇ ਆ, ਅਤੇ ਉਹਦਾ ਜੀਅ ਨਹੀਂ ਬਾਹਰ ਲੱਗਦਾ ਹੁੰਦਾ ਬਿਰਧ ਆਸ਼ਰਮ 'ਚ। ਅਤੇ ਉਹ ਕਾਨੂੰਨ ਬਿਰਧ ਆਸ਼ਰਮ ਵਾਲੇ ਨੂੰ ਕਹਿੰਦਾ ਯਾਰ ਇਉਂ ਕਰ, ਤੂੰ ਮੇਰੀ ਵੀਡੀਓ ਪਾ ਦੇ, ਫੇਰ ਆਉਣਗੇ ਸ਼ਰਮ ਦੇ ਮਾਰੇ। ਫੇਰ ਉਹਨੇ ਜਦੋਂ ਵੀਡੀਓ ਪਾ ਦਿੱਤੀ ਅਤੇ ਫਿਰ ਤੀਜੇ ਦਿਨ ਹੀ ਆ ਗਏ ਵੀ ਅਸੀਂ ਆਪਦਾ ਬਾਪੂ ਲੈ ਕੇ ਜਾਣਾ। ਫਿਰ ਐਵੇਂ ਕਦੀ ਉਹਨੇ ਬਹੁਤ ਖੁੰਮ ਟੱਪ ਕੀਤੀ, ਕਹਿੰਦਾ ਯਾਰ ਤੁਸੀਂ ਇਸ ਤਰ੍ਹਾਂ ਦੇ ਕੰਮ ਕਰਦੇ ਆ ਯਾਰ, ਇਸ ਬਾਪੂ ਨੇ ਪੂਰਾ ਬਾਪੂ ਹਲੇ ਵਧੀਆ ਤੁਰਦਾ ਫਿਰਦਾ। ਉਹ ਕਹਿੰਦਾ ਜੇ ਕੁੜੀਆਂ ਕੋਲੇ ਜਾਂਦਾ, ਕੁੜੀਆਂ ਕੋਲੇ ਨਹੀਂ ਜਾਣ ਦਿੰਦੇ, ਉੱਥੇ ਘੂਰਦੇ ਆ। ਜੇ ਹੁਣ ਘਰੇ ਆ, ਘਰੇ ਮੈਨੂੰ ਕੋਈ ਪੁੱਛਦਾ ਨਹੀਂ, ਮੇਰੀ ਬਾਤ ਨਹੀਂ, ਗਾਲਾਂ ਕੱਢਦੇ ਆ, ਪੈਲੀ ਮੈਥੋਂ ਲਵਾ ਲਈ, ਵਸੀਅਤ ਮੈਥੋਂ ਕਰਾ ਲਈ, ਕਹਿੰਦਾ ਸਾਰੀ। ਮੈਂ ਵੀ ਕਹਿੰਦਾ ਬੇਵਕੂਫ ਤਿੰਨਾਂ ਦੇ ਨਾਂ ਹੀ ਕਰਾਤੀ, ਕਹਿੰਦਾ ਮੈਂ ਆਪਦਾ ਹਿੱਸਾ ਹੀ ਨਹੀਂ ਰੱਖਿਆ। ਜੇ ਮੈਂ ਅੱਜ ਹਿੱਸਾ ਰੱਖਦਾ ਤਾਂ ਜਿਹਦੇ ਨਾਲ ਮੈਂ ਬਹਿ ਕੇ ਮਰਜ਼ੀ ਰੋਟੀ ਖਾਂਦਾ। ਅਤੇ ਫਿਰ ਆ ਕੇ ਲੈ ਕੇ ਗਏ, ਪਤਾ ਨਹੀਂ ਹੁਣ ਜਾ ਕੇ ਉਹਦੇ ਨਾਲ ਕੀ ਹਾਲਾਤ ਹੁੰਦੇ ਹੋਣਗੇ, ਇਹ ਨਹੀਂ ਪਤਾ। ਇਸ ਤਰ੍ਹਾਂ ਦੀ ਅੱਜ ਕੱਲ੍ਹ ਆਪਾਂ ਕਹਿੰਦੇ ਹਾਂ ਜਿਹੜੇ ਪੁਰਾਣੇ ਬਜ਼ੁਰਗ ਸੀ, ਉਹ ਪੁਰਾਣੇ ਬਜ਼ੁਰਗਾਂ ਦੀਆਂ ਕਦਰਾਂ ਬਹੁਤ ਸੀ ਘਰੇ, ਕਿਉਂਕਿ ਜਾਇਦਾਦਾਂ ਬਾਅਦ 'ਚ ਮਿਲਦੀਆਂ ਸੀ। ਹੁਣ ਤਾਂ ਅਗਲਾ ਕਹਿੰਦਾ ਪਹਿਲਾਂ ਹੀ ਲਵਾ ਦਿਓ ਸਾਡੇ ਨਾਂ। ਉਦੋਂ ਕਹਿੰਦੇ ਕੋਈ ਨਹੀਂ, ਸਾਡਾ ਮਾਪਾ ਯਾਰ ਕਿੱਧਰ ਜਾਂਦੀ ਹੈ, ਕਿਤੇ ਨਹੀਂ ਜਾਂਦੀ, ਸਾਡੀ ਜ਼ਮੀਨ ਸਾਡੇ ਕੋਲ ਹੀ ਆਉਣੀ ਆ। ਆਪਦੇ ਪੁੱਤਾਂ ਧੀਆਂ ਦੀ ਪੁੱਤਾਂ ਕੋਲ ਹੀ ਜਾਂਦੀ, ਕਦੇ ਨਹੀਂ ਛੇਤੀ ਕੀਤੇ ਕੋਈ ਬੰਦਾ ਐਸਾ ਨਹੀਂ, 100 'ਚੋਂ ਭਲਾ ਇੱਕ ਅੱਧਾ ਹੋਵੇ ਜਿਹੜਾ ਹੋਰ ਕਿਸੇ ਨਾਲ ਲਵਾਉਂਦਾ ਹੋਵੇ, ਨਹੀਂ ਆਪਦੇ ਘਰੇ ਹੀ ਆਉਂਦੀ ਹੈ ਜ਼ਮੀਨ। ਕੋਈ ਨਹੀਂ ਇਹੋ ਜਿਹਾ ਬੰਦਾ ਜਿਹੜਾ ਕਿ ਆਪਦੀ ਜ਼ਮੀਨ ਕਿਸੇ ਨੂੰ ਦੇ ਦੂਗਾ। ਡਰਾਵੇ ਜ਼ਰੂਰ ਹੁੰਦੇ ਆ, ਡਰਾਵੇ ਹੁੰਦੇ ਆ ਉਹ, ਮੈਂ ਕਰ ਦੂੰ, ਮੈਂ ਗੁਰਦੁਆਰੇ ਨੂੰ ਦੇ ਦੂੰ, ਮੈਂ ਫਲਾਨਾ ਕਰ ਦੂੰ। ਜਦੋਂ ਉਹ ਵੀ ਉਦੋਂ ਬੋਲਦਾ ਬਜ਼ੁਰਗ, ਇਹ ਗੱਲਾਂ ਬੋਲਣੀਆਂ ਨਹੀਂ ਜਾਂਦੇ, ਬੋਲੀਆਂ ਨਹੀਂ ਜਾਂਦੀਆਂ, ਮੂੰਹ 'ਚੋਂ ਨਿਕਲਦੀਆਂ ਨਹੀਂ। ਉਦੋਂ ਬੋਲਦਾ ਜਦੋਂ ਘਰੋਂ ਅਤੀ ਤੰਗ ਹੁੰਦਾ, ਉਦੋਂ ਕਹਿੰਦਾ ਇਹ ਗੱਲਾਂ।
ਜਿੰਨਾ ਜੇ ਘਰੇ ਬਜ਼ੁਰਗਾਂ ਦਾ ਸਤਿਕਾਰ ਹੋਵੇ ਤੇ ਆਪ ਦਾ ਵੀ ਦੂਣਾ ਹੁੰਦਾ, ਉੱਤੇ ਕੁਦਰਤ ਬੈਠੀ ਹੈ। ਉਹ ਤੇਰੇ 'ਤੇ ਵੀ ਦਿਨ ਆਏ ਭਲਿਆ ਮਾਨਸਾ, ਜੇ ਅੱਜ ਤੂੰ ਇਸ ਤਰ੍ਹਾਂ ਕਰੀਂ ਨਾ, ਦਿਨ ਤੇਰੇ 'ਤੇ ਵੀ ਆ ਜਾਣੇ, ਕਿਉਂਕਿ ਇਹ ਇੱਕ ਖੇਡ ਹੀ ਕੁਦਰਤ ਦੀ ਐਸੀ ਰਚੀ ਹੋਈ ਆ। ਇਹ ਬਜ਼ੁਰਗ ਆਪਾਂ ਵੀ ਹੋਣਾ, ਬੁਢੇਪਾ ਆਪਣੇ 'ਤੇ ਵੀ ਆਉਣਾ। ਅਸੀਂ ਵੀ ਕਹਿੰਦੇ ਹੁੰਦੇ ਸੀ ਬੁਢੇਪਾ ਕੀ ਚੀਜ਼ ਹੁੰਦੀ ਹੈ। ਜੇ ਸਰਦਾਰ ਬਾਬੇ ਨੇ ਕਦੇ ਕਹਿਣਾ ਨਾ ਬੈਠੇ ਨੇ, ਯਾਰ ਸਰੀਰ ਜੀ ਸੋ ਮਿੱਟੀ ਆ ਜਮਾਂ, ਅਸੀਂ ਕਹਿਣਾ ਯਾਰ ਉਹੀ ਕਰੀ ਜਾਂਦਾ, ਵਧੀਆ ਤੁਰਿਆ ਫਿਰਦਾ। ਹੁਣ ਪਤਾ ਲੱਗਦਾ ਜਦੋਂ ਬੁਢੇਪਾ ਆਉਂਦਾ ਕੀ ਹਾਲ ਹੁੰਦਾ ਇਹਨਾਂ ਸਰੀਰਾਂ ਦਾ, ਪਤਾ ਨਹੀਂ ਹਲੇ ਗਾਂਹ ਕੀ ਹੋਣਾ। ਮਿੱਤਰੋ, ਬਜ਼ੁਰਗਾਂ ਦਾ ਸਤਿਕਾਰ ਕਰਿਆ ਕਰੋ, ਪਿਛਲੇ ਬਜ਼ੁਰਗਾਂ ਤੋਂ ਲੈ ਲਓ ਸੇਧ। ਹਜੇ ਵੀ ਆਪਣੇ ਬਜ਼ੁਰਗ ਕਈਆਂ ਪਿੰਡਾਂ 'ਚ ਬੈਠੇ ਆ, ਜਿਨ੍ਹਾਂ ਦੀ ਆ ਪੱਤਰਕਾਰ ਆ ਕੇ ਇੰਟਰਵਿਊ ਕਰਦੇ ਆ ਨਾ, ਅਤੇ ਉਹ ਵਿਚਾਰੇ ਜਿਨ੍ਹਾਂ ਦੇ ਘਰੇ ਕਦਰ ਆ ਅਤੇ ਉਹ ਹੱਸ ਹੱਸ ਗੱਲਾਂ ਕਰਦੇ ਆ, ਅਤੇ ਜਿਨ੍ਹਾਂ ਦੀ ਘਰੇ ਕਦਰ ਨਹੀਂ ਉਹ ਵਿਚਾਰੇ ਬੈਠੇ ਅੱਖਾਂ 'ਚੋਂ ਪਾਣੀ ਸਿੱਟੀ ਜਾਂਦੇ ਸੀ। ਅਤੇ ਉਹ ਟਿੱਚਰਾਂ ਕਰਦੇ ਪੱਤਰਕਾਰ, ਬਾਬਾ ਕਿਤੇ ਨਾ ਕਿਤੇ ਪੈਗ ਵੀ ਲਾ ਲੈਂਦੇ ਹੋਵੋਗੇ। ਹੁਣ ਜਿਹੜੇ ਤਾਂ ਘਰੋਂ ਠੀਕ ਸੀ ਉਹ ਤਾਂ ਕਹਿੰਦੇ ਹਾਂ ਬਈ ਲਾਉਂਦੇ ਹਾਂ, ਪਊਆ ਅੱਧਾ ਪਊਆ ਲਾਉਂਦੇ ਹਾਂ, ਲਾਉਂਦੇ ਹਾਂ, ਬੜਾ ਨਜ਼ਾਰਾ ਆਉਂਦਾ ਫਲਾਨਾ ਢੀਂਗੜਾ ਇਹ ਸਾਰੀਆਂ। ਅਤੇ ਉਹ ਵਿਚਾਰਾ ਅੱਖਾਂ ਮਲੀ ਜਾਂਦੇ ਸੀ, ਇੱਕ ਦੋ ਜਣੇ ਬੈਠੇ ਵਿੱਚ, ਉਹਨਾਂ ਦੀ ਘਰੇ ਹਾਲਤ ਨਹੀਂ ਚੰਗੀ ਹੋਣੀ ਵਿਚਾਰਿਆਂ ਦੀ। ਇਸ ਤਰ੍ਹਾਂ ਸਾਧ ਸੰਗਤ, ਕਿਉਂਕਿ ਉਹਨਾਂ ਦੇ ਹੱਥ ਪੱਲੇ ਬਹੁਤ ਕੁਛ ਆ ਹਾਲੇ। ਜਿਹੜਾ ਬਜ਼ੁਰਗਾਂ ਦਾ ਸਰਮਾਇਆ ਨਾ, ਇਹ ਸਾਧ ਸੰਗਤ ਕਰਮਾਂ ਵਾਲਿਆਂ ਨੂੰ ਮਿਲਦਾ, ਕਰਮ ਜਿਨ੍ਹਾਂ ਦੇ ਚੰਗੇ ਹੁੰਦੇ ਆ। ਜਿਵੇਂ ਗੀਤ 'ਚ ਲਿਖਿਆ ਸੀ, ਪਿਆਰ ਬਜ਼ੁਰਗਾਂ ਦਾ ਕਰਮਾਂ ਵਾਲਿਆਂ ਨੂੰ ਮਿਲਦਾ। ਉਹ ਕਹਿੰਦੇ ਤੇਰੇ ਬੇਬੇ ਲਿਬੜੀ ਤਿਬੜੀ ਮੈਨੂੰ ਗਲ ਨਾ ਲਾਉਂਦੀ, ਉਹ ਕਹਿੰਦਾ ਪਿਆਰ ਬਜ਼ੁਰਗਾਂ ਦਾ ਇਹ ਕਰਮਾਂ ਨਾਲ ਮਿਲਦਾ, ਜਿਨ੍ਹਾਂ ਦੇ ਕਰਮ ਚੰਗੇ ਹੁੰਦੇ ਆ ਉਹਨਾਂ ਦੇ ਬਜ਼ੁਰਗ ਜੀਂਦੇ ਆ। ਦਾਦੀਆਂ ਪੜਦਾਦੀਆਂ ਤਾਈਂ ਉਹ ਹਜੇ ਵਿੱਚ ਵਿਚਰਦੇ ਆ। ਹਾਂ, ਆਪਦੇ ਵੱਡਿਆਂ ਦੀ ਕਦਰ ਕਰਨੀ ਸਿੱਖੋ। ਜਿਹੜੇ ਬਜ਼ੁਰਗ ਆ ਬਹੁਤ ਆ, ਉਹ ਕਹਿੰਦੇ ਜਦੋਂ ਅਸੀਂ ਵਿਆਹ ਵੂਹ ਹੁੰਦੇ ਸੀ ਅਤੇ ਛੇ ਛੇ ਸੱਤ ਸੱਤ ਅਸੀਂ ਸਾਰੇ ਮਤਲਬ ਘਰੇ ਚੁੱਲ੍ਹੇ ਨਿਆਉਂਦੇ ਹੁੰਦੇ ਸੀ। ਉਦੋਂ ਆਪਾਂ ਜਿਹਨੂੰ ਕਹਿ ਦਿੰਦੇ ਹਾਂ ਸਾਡਾ ਨੇੜ ਆ, ਇਹ ਸਾਡੇ ਠੁਲੇ ਦੇ ਆ, ਸਾਡੇ ਨੇੜ ਦੇ ਆ। ਕਹਿੰਦਾ ਸਾਰਿਆਂ ਨੇ ਜਾਣਾ, ਜਦੋਂ ਬਰਾਤ ਆਉਣੀ ਮੂਹਰੇ ਲੈਣ ਜਾਣਾ ਸੀ ਬਰਾਤ ਨੂੰ ਹੱਦ ਤਾਈਂ। ਜਿਹੜੇ ਪੁਰਾਣੇ ਬਜ਼ੁਰਗ ਸੀ ਉਹ ਹੱਦ ਤੋਂ ਬਰਾਤ ਨੂੰ ਲੈ ਕੇ ਆਉਂਦੇ ਹੁੰਦੇ ਸੀ। ਪਾਣੀ ਪੂਣੀ ਪਿਆ ਕੇ ਉੱਥੋਂ ਦੇ ਮੂਹਰੇ ਤੁਰੇ ਆਉਣਾ ਅਤੇ ਮਗਰ ਗੱਡੀਆਂ ਜਾਂ ਰਥ ਰੁਥ ਜਿਹੜਾ ਕੁਛ ਹੁੰਦਾ ਸੀ ਉਹ 'ਤੇ ਆਰਾਮ ਨਾਲ ਮਗਰ ਜੰਨ ਤੁਰੀ ਆਉਂਦੀ ਹੁੰਦੀ ਸੀ। ਵੱਡੀਆਂ ਵੱਡੀਆਂ ਧਰਮਸ਼ਾਲਾ ਬਣੀਆਂ ਵੀਆਂ ਪਿੰਡਾਂ ਦੇ ਵਿੱਚ, ਉਹਨਾਂ ਧਰਮਸ਼ਾਲਾ ਦੀ ਹੋ ਗਈ ਬੇਕਦਰੀ ਅੱਜ। ਉਹਨਾਂ ਧਰਮਸ਼ਾਲਾ ਦੇ ਵਿੱਚ ਬਰਾਤ ਉਤਰਦੀ ਹੁੰਦੀ ਸੀ ਪਿੰਡ ਦੀ ਆ ਕੇ, ਅਤੇ ਸਾਰੇ ਗੁਆਂਢ ਨੇ ਦੇਖਣੀ ਬਰਾਤ। ਮੰਜਿਆਂ 'ਤੇ ਤੌੜੇ ਪਾਣੀ ਦੇ ਭਰ ਕੇ ਧਰ ਦੇਣੇ, ਅੱਵਲ ਤਾਂ ਨਲਕਾ ਹੁੰਦਾ ਸੀ, ਤੌੜੇ ਪਾਣੀ ਦੇ ਭਰ ਕੇ ਧਰ ਦੇਣੇ, ਜੱਗ ਧਰ ਦੇਣੇ, ਗਲਾਸ ਧਰੇ ਆਉਣੇ, ਮੰਜੇ ਡਾਹ ਦੇਣੇ, ਉੱਤੇ ਲੀੜੇ ਵਿਛਾ ਦੇਣੇ।
ਪ੍ਰਾਹੁਣੇ ਤਰਾਹੁਣੇ ਨੇ ਉਹਦੇ 'ਤੇ ਬਹਿਣਾ। ਅਤੇ ਆਮ ਮੰਜਿਆਂ 'ਤੇ ਬਹਿ ਕੇ ਜੰਨ ਬਰਾਤ ਸ਼ਰਾਬ ਪੀਂਦੀ ਹੁੰਦੀ ਸੀ, ਦਾਰੂ ਦੂਰੂ ਪੀ ਕੇ ਫਿਰ ਲਾਗੀ ਨੇ ਕਹਿਣ ਆਉਣਾ, ਬਰਾਤ ਨੇ ਫਿਰ ਰੋਟੀ ਖਾਣ ਜਾਣਾ, ਫਿਰ ਚਾਹ ਪੀਣ ਜਾਣਾ, ਚਾਹ ਪੀਣ ਜਾਣਾ, ਫਿਰ ਰੋਟੀ ਖਾਣ ਜਾਣਾ। ਪਹਿਲੀਆਂ ਦੇ ਵਿੱਚ ਤਾਂ ਰਾਤਾਂ ਰਹਿੰਦੀ ਹੁੰਦੀ ਸੀ, ਹੁਣ ਤਾਂ ਚੱਲ ਅਸੀਂ ਰਾਤਾਂ ਵਾਲਿਆਂ 'ਚ ਵੀ ਅਸੀਂ ਗਏ ਹਾਂ। ਮੈਂ ਰਾਤ ਵਾਲੀਆਂ ਵੀ ਦੇਖਿਆ, ਦੋ ਦੋ ਰਾਤਾਂ ਵੀ ਰਹੇ ਆ ਬਰਾਤ। ਆਪਦੇ ਲੀੜੇ ਲੈ ਕੇ ਜਾਣੇ, ਬਿਸਤਰਾ ਆਪਦਾ ਲੈ ਕੇ ਜਾਣਾ, ਮੰਜੇ ਉੱਥੋਂ ਦੇ ਹੁੰਦੇ ਸੀ। ਸਪੀਕਰ ਹੁੰਦੇ ਸੀ ਮੰਜਿਆਂ 'ਤੇ ਲੱਗੇ ਵੇ ਤਾਂ ਉੱਪਰ, ਅਤੇ ਸਪੀਕਰ ਵਾਲੇ ਕੋਲ ਬੈਠੇ ਗੀਤ ਸੁਣੀ ਜਾਣਾ। ਬੜੇ ਵਧੀਆ ਗੀਤ ਸਦੀਕ ਦੇ, ਦੀਦਾਰ ਸੰਧੂ ਦੇ, ਮਾਣਕ ਦੇ, ਅਤੇ ਇਹ ਗੀਤ ਉੱਥੇ ਲੱਗਦੇ ਹੁੰਦੇ ਸੀ ਉਦੋਂ ਬਹੁਤ ਵਧੀਆ। ਪੋਲੀ ਹੋਣੀ ਹੁੰਦੇ ਸੀ, ਕੇ ਦੀਪ ਹੁੰਦਾ ਸੀ, ਮੇਰਾ ਹਰਾ ਕਰਾਰਾ ਪੂਦਨਾ, ਇਹੋ ਜਿਹੇ ਗੀਤ ਸੁਣਦੇ ਹੁੰਦੇ ਸੀ ਵਧੀਆ। ਹੁਣ ਤਾਂ ਸ਼ਾਮ ਨੂੰ ਸੁਬਾਹ ਦਾ ਗੀਤ ਗਾਇਆ, ਸ਼ਾਮ ਨੂੰ ਖਤਮ, ਸੁਬਾਹ ਦਾ ਗੀਤ ਗਾਇਆ, ਸ਼ਾਮ ਨੂੰ ਖਤਮ। ਅਤੇ ਉਹ ਅੱਜ ਪੰਜਾਬ ਬਹਾਰ ਬਣੇ ਵੇ ਗੀਤ ਆ ਵੀ ਉਹ ਪੰਜਾਬ ਦੇ ਹੋ ਕੇ ਰਹਿ ਗਏ, ਹੁਣ ਉਹਨਾਂ ਦੇ ਨਹੀਂ ਹੈ ਜਿਨ੍ਹਾਂ ਨੇ ਗਾਏ ਆ, ਹੁਣ ਤਾਂ ਉਹ ਪੰਜਾਬ ਦੇ ਗੀਤ ਆ। ਸੌ ਸੌ ਪੁਰਾਣੇ ਹਾਲੇ ਸੌ ਸੌ ਸਾਲ ਪੁਰਾਣੇ ਗੀਤ ਚੱਲੀ ਜਾਂਦੇ ਆ ਹਜੇ। ਜਿਹੜੇ ਪੁਰਾਣੇ ਬਜ਼ੁਰਗ ਆ ਉਹ ਸੁਣਦੇ ਆ ਹਾਲੇ, ਨਵੇਂ ਨਹੀਂ ਸੁਣਦੇ। ਨਵਿਆਂ ਦੀਆਂ ਤਾਂ ਗੱਲਾਂ ਗਈਆਂ ਬਾਈ, ਨਾ ਚਾਰ ਇਕੱਠੇ ਹੋ ਕੇ ਬਹਿੰਦੇ। ਪਹਿਲੀ ਗੱਲ ਤਾਂ ਚਾਰ ਹੈ ਹੀ ਨਹੀਂ ਯਾਰ, ਇਕੱਲਾ ਇਕੱਲਾ ਜਵਾਕ ਹੈ। ਉਹ ਸਕੂਲਾਂ ਸਕਾਲਾਂ 'ਚ ਲੱਗੇ ਆ ਕੁਛ ਆ ਜਿਹੜੇ ਹੋਰ ਆ ਗਰੀਬ, ਉਹ ਕੋਈ ਟੀਕੇ ਲਾਈ ਜਾਂਦਾ, ਕੋਈ ਕਿੱਧਰ ਫਿਰਦਾ, ਕੋਈ ਕਿੱਧਰ ਫਿਰਦਾ, ਭੱਜੇ ਫਿਰਦੇ ਯਾਰ। ਚੰਗੇ ਚੰਗੇ ਜਵਾਕ ਤਾਂ ਯਾਰ ਬਾਹਰ ਤੁਰੇ ਜਾਂਦੇ ਆ। ਪਲੱਸ 2 ਕਰਦੇ ਆ, ਚੱਲ ਬਾਹਰ, ਪਲੱਸ 2 ਕਰਦੇ ਆ, ਚੱਲ ਬਾਹਰ। ਹਜੇ ਵੀ ਨਹੀਂ ਯਾਰ ਦੇਸ਼ ਹਟੇ, ਨਾ ਅਮਰੀਕਾ, ਨਾ ਕੈਨੇਡਾ, ਨਾ ਨਿਊਜ਼ੀਲੈਂਡ, ਨਾ ਆਸਟ੍ਰੇਲੀਆ, ਤੁਰੇ ਹੀ ਜਾਂਦੇ ਆ ਇੱਥੇ। ਨਾ ਸਾਰਾ ਪੰਜਾਬ ਖੁੱਸ ਗਿਆ, ਦੇਖ ਲਓ। ਹੁਣ ਆਪਾਂ ਭਈਆਂ ਨੂੰ ਕਹਿੰਦੇ ਹੋਰ ਕੀ ਕਰਨਗੇ ਯਾਰ, ਜਦੋਂ ਸੁੰਨਾ ਪਿਆ ਪੰਜਾਬ, ਭਈਆਂ ਨੇ ਤਾਂ ਵਿੱਚ ਬਹਿਣਾ ਹੀ ਆ ਬਾਈ। ਜਦੋਂ ਆਪਣੇ ਨੂੰ ਇੱਥੇ ਨੌਕਰੀ ਨਹੀਂ ਮਿਲਦੀ, ਦੱਸ ਦੇ ਕਿੰਨੇ ਕੋਈ ਬੈਂਕ 'ਚ ਲੱਗਿਆ ਆਪਣਾ ਬੱਚਾ? ਪਹਿਲੀ ਗੱਲ ਤਾਂ ਹੁਣ ਆਪਣਾ ਬੱਚਾ 15 16 ਜਮਾਤਾਂ ਪੜ੍ਹਦਾ ਨਹੀਂ, 12 ਹੀ ਪੜ੍ਹਦਾ ਬਸ। 12 ਪੜ੍ਹੇ ਨੂੰ ਇਹ ਨੌਕਰੀਆਂ ਨਹੀਂ ਮਿਲਦੀਆਂ। ਜਿਹੜੇ ਚੰਗੇ ਪੜ੍ਹੇ ਉਹ ਡਾਕਟਰ ਡੂਕਟਰ ਲੱਗੇ ਫਿਰਦੇ ਆ, ਬਾਹਰ ਕੋਰਸ ਕਰਕੇ ਆਉਂਦੇ ਆ। ਕੁਛ ਪਲੱਸ 2 ਕਰ ਲਈ, ਕੁਛ ਬਸ ਬਾਹਰ ਚਲੇ ਗਏ, ਕੁਛ ਇੱਥੇ ਨਸ਼ਿਆਂ ਨੁਸ਼ਿਆਂ 'ਤੇ ਲੱਗ ਗਏ। ਆਹ ਹਾਲ ਆ ਪੰਜਾਬ ਦਾ। ਅੱਗੇ ਦੇਖ ਲੈ, ਇੱਕ ਟਰੈਕਟਰ ਨਹੀਂ ਕੰਮ ਕਰੀ ਜਾਣਾ ਘਰੇ ਇੱਕ ਇੱਕ ਟਰੈਕਟਰ ਜਿਹਦੇ ਇੱਕ ਹੋਣਾ, ਉਹਨੂੰ ਕਹਿਣਾ ਬੜਾ ਸਮਰਾਏਦਾਰ ਬੰਦਾ ਇਹ। ਹੁਣ ਚਾਰ ਚਾਰ ਵੀ ਥੋੜ੍ਹੇ ਆ। ਆਹ ਕਣਕ ਬੀਜੀ ਸੀ ਇੱਕ ਮੇਰੇ ਬਾਈ ਦੀ ਵੀਰ ਦੀ, ਆਹ ਹੁਣ ਵਾਲੀ ਬਿਜਾਈ ਦੇ ਹਿਸਾਬ ਨਾਲ ਉਹਨੂੰ ਸੁਪਰ ਸੀਡਰ ਨਾਲ ਬੀਜੋ, ਸੁਪਰ ਸੀਡਰ ਨਾਲ ਬੀਜੋ। ਉਹ ਵਿਚਾਰੇ ਦੇ ਸੁੰਡੀ ਲੱਗੀ ਪਈ ਆ, 15-20 ਕਿੱਲੇ ਕਣਕ ਦੇ ਸੀ, ਜਿਹ 'ਚੋਂ ਅੱਧਾ ਚੱਕਿਆ ਪਿਆ, 50% ਚੱਕੀ ਪਈ ਹੈ। ਹੁਣ ਉਹਨੇ ਸਾਰੀ ਵਾਹ ਕੇ ਦੁਬਾਰਾ ਬੀਜਣੀ ਆ, ਘਰੇ ਕੁੜੀ ਦਾ ਵਿਆਹ ਧਰਿਆ ਵਾ।
ਗੌਰਮੈਂਟਾਂ ਵੀ ਯਾਰ ਬਦਲੇ ਵੀ ਲਾਈ ਚਲੋ ਅੱਗ ਯਾਰ, ਅਗਲਾ ਕਹਿੰਦਾ ਲਾਈ ਚਲੋ ਅੱਗ। ਹੁਣ ਕੀ ਕਰੂ ਉਹਨੂੰ ਵਾਹ ਕੇ ਅਤੇ ਪਰਾਲੀ ਵਿੱਚ, ਪਰਾਲੀ ਨੂੰ ਲੱਗ ਜਾਂਦੀ ਹੈ ਸੁੰਡੀ। ਕੋਈ ਮੌਸਮ ਹੀ ਇਹੋ ਜਿਹਾ, ਗਰਮੀ ਹੈ, ਕਹਿੰਦੇ ਹਜੇ ਮੌਸਮ ਗਰਮ ਹੈ, ਗਰਮ 'ਚ ਸੁੰਡੀ ਪੈਦਾ ਹੁੰਦੀ ਹੈ। ਐਂ ਸਾਧ ਸੰਗਤ, ਇਹ ਵੀ ਖੇਤੀ ਵੀ ਕਰਮਾਂ ਦੇ ਸੇਤੀ ਰਹਿ ਗਈ ਹੁਣ। ਮੈਂ ਅੱਗੇ ਵੀ ਇੱਕ ਦਿਨ ਕਿਹਾ ਸੀ ਵੀ ਮਾਮਲੇ ਲੋਕੋ ਨਾ ਵਧਾਓ ਯਾਰ, ਨਾ ਵਧਾਓ ਮੇਰੇ ਵੀਰੋ, ਚੱਲੀ ਚੱਲਣ ਦਿਓ, ਥੋੜ੍ਹਾ ਜਿਹਾ ਕਰ ਲਓ, ਹੋਰ ਵੀ ਲੈ ਲੈਣ ਦਿਓ ਕਿਸੇ ਨੂੰ। ਇਹ ਸਮਾਂ ਮੁੜ ਕੇ ਨਹੀਂ ਆਉਣਾ ਸਾਧ ਸੰਗਤ। ਜਿਹੜੇ ਆ ਹੁਣ ਬਜ਼ੁਰਗ ਆ ਨਾ, ਇਹ ਨਹੀਂ ਮਿਲਣੇ, ਬਸ ਕੇਰਾਂ ਗਏ ਮੁੜ ਕੇ ਪਛਤਾਓਗੇ ਯਾਰ। ਜਿੰਨੇ ਆ ਨਵੇਂ ਮੁੰਡੇ ਨਾ ਹਜੇ ਉਹਨਾਂ ਨੂੰ ਪਤਾ ਨਹੀਂ, ਜਿਹਨਾਂ ਨੂੰ ਮਾੜਾ ਜਿਹਾ ਪਤਾ ਵੀ ਬਜ਼ੁਰਗ ਕੀ ਚੀਜ਼ ਹੁੰਦੇ ਆ, ਉਹ ਤਾਂ ਭਲਾ ਕਦਰ ਕਰ ਲੈਣ, ਪਰ ਦੂਜਿਆਂ ਨੇ ਨਹੀਂ ਕਰਨਾ ਨਾ। ਬੁੜੀਆਂ ਬਾਈ ਹੁਣ ਕਿੱਥੇ ਕਰਦੀਆਂ, ਬੰਦੇ ਦੇ ਤਾਂ ਉੱਤੋਂ ਦੀ ਪਿਆ ਵਾ ਕੰਮ। ਜਿਹਦੇ ਘਰੇ ਬੰਦੇ ਦੀ ਚੱਲਦੀ ਆ ਉੱਥੇ ਕਦਰ ਆ ਬਜ਼ੁਰਗ ਦੀ, ਦੂਜੇ ਥਾਂ ਨਹੀਂ ਹੈ। ਦੂਜੇ ਥਾਂ ਕੁੱਟ ਕੁਟਾਪਾ ਕਰਦੇ, ਬੰਦਾ ਮੂਹਰੇ ਬੋਲਦਾ ਨਹੀਂ, ਕਿਉਂਕਿ ਉਹਨੇ ਰੋਟੀ ਲੈ ਕੇ ਖਾਣੀ ਹੈ। ਰੋਟੀ ਬਣਾਉਣ ਦਾ ਮਤਲਬ ਵੀ ਬਣਾ ਕੇ ਦਿੰਦੀ ਹੈ ਮੈਨੂੰ, ਲੀੜੇ ਧੋਂਦੀ, ਉਹ ਤੋਂ ਡਰਦਾ ਹੀ ਨਹੀਂ ਬੋਲਦਾ ਉਹਦੇ ਮੂਹਰੇ, ਚਾਹੇ ਉਹਦੇ ਮਾਂ ਪਿਓ ਨੂੰ ਉਹ ਕੁੱਟੀ ਹੋਈ ਜਾਵੇ। ਇਹੋ ਜਿਹੇ ਹਾਲਾਤ ਹੋ ਗਏ। ਅੱਗੇ ਬੰਦੇ ਦਾ ਦਬਾਅ ਹੁੰਦਾ ਸੀ ਬੁੜੀ 'ਤੇ ਪੂਰਾ, ਅਤੇ ਬੋਲਦੀ ਨਹੀਂ ਸੀ ਮੂਹਰੇ ਹੁੰਦੀ। ਜੇ ਬੰਦੇ ਨੇ ਜਿਹੜੀ ਗੱਲ ਕਹਿ ਤੀ ਉਹੀ ਹੋਊ। ਹੁਣ ਤਾਂ ਮੂਹਰੇ ਊਈਂ ਚੱਲੀ ਜਾਂਦੀਆਂ ਯਾਰ, ਦਾ ਪਤਾ ਨਹੀਂ ਕੀ ਉਹਨਾਂ ਦੇ ਪਾਇਆ, ਜਮਾਂ ਹੀ ਨਹੀਂ ਸ਼ਰਮ ਹਯਾ ਹੀ ਹੈ ਨਹੀਂ। ਐਂ ਬੋਲਦੀਆਂ, ਤੂੰ ਕੀ ਕਰਦਾ, ਤੂੰ ਕੀ ਕਰਦਾ, ਤੂੰ ਕੀ ਕਰਦਾ। ਕੀ ਕਰੇ ਯਾਰ ਬੰਦਾ, ਜੋ ਬੰਦਿਆਂ ਵਾਲੇ ਕੰਮ ਉਹ ਕਰਦਾ। ਬੱਚੇ ਪਾਲ ਲਏ, ਮਾਰ ਲਏ, ਤੂੰ ਕੀ ਕਰਦਾ, ਤੂੰ ਕੀ ਕਰੇ ਉਹ ਯਾਰ ਵਿਚਾਰਾ। ਤੁਹਾਨੂੰ ਪੜ੍ਹਾ ਲਿਖਾ ਕੇ ਉਹਨੇ ਵਿਚਾਰੇ ਨੇ ਤੁਹਾਨੂੰ ਬਾਹਰ ਤੋਰਤਾ, ਹੁਣ ਤੁਸੀਂ ਉਹਨੂੰ ਦੱਸੋ ਤੂੰ ਕੀ ਕਰਦਾ। ਜਿੰਨੇ ਕੁ ਜੋਗਾ ਸੀ ਉਹਨੇ ਕਰਿਆ ਕੰਮ, ਹੁਣ ਤਾਂ ਤੁਹਾਡੀ ਵਾਰੀ ਹੈ ਉਹਦੇ ਵੱਲ ਦੇਖਣ ਦੀ, ਇਹਨੂੰ ਸਾਂਭਣਾ ਜਾਂ ਨਹੀਂ ਸਾਂਭਣਾ। ਨਹੀਂ ਵੀ ਸਾਂਭਣਾ, ਹੁਣ ਤਾਂ ਬਿਰਧ ਆਸ਼ਰਮ ਬਣੇ ਹੋਏ ਆ ਯਾਰ। ਉਹ ਕਹਿੰਦੇ ਲਿਆ ਸਾਨੂੰ ਆ ਕੇ ਪਿਆਰ ਵੀ ਸਾਥੋਂ ਨਹੀਂ ਸਾਂਭਿਆ ਜਾਂਦਾ ਜੀ, ਅਤੇ ਲਿਆ ਕੇ ਸਾਨੂੰ ਦੇ ਜਾਓ, ਅਸੀਂ ਸਾਂਭਾਂਗੇ। ਉੱਥੇ ਸ਼ਰਮ ਮੰਨਦੇ ਆ ਵੀ ਸਾਨੂੰ ਕੋਈ ਐਂ ਨਾ ਕਹਿ ਦੇ ਵੀ ਇਹ ਕੀ ਕਰਦਾ ਤੂੰ, ਤੇਥੋਂ ਪਿਓ ਨਹੀਂ ਸਾਂਭਿਆ ਗਿਆ, ਤੇਥੋਂ ਮਾਂ ਨਹੀਂ ਸਾਂਭੀ ਗਈ। ਡਰਦਾ ਉੱਧਰ ਵੀ ਨਹੀਂ ਜਾਣ ਦੇਣਾ, ਘਰੇ ਵੀ ਤੰਗ ਕਰਕੇ ਹੀ ਰੱਖਣਾ। ਇਹ ਪਹਿਲੇ ਬਜ਼ੁਰਗਾਂ ਦੀਆਂ ਬਹੁਤ ਕਦਰਾਂ ਸੀ, ਜਿਹੜੇ ਅੱਜ ਹੱਸ ਹੱਸ ਗੱਲਾਂ ਕੱਢਦੇ ਆ। ਜਿਹੜੀ ਗੱਲ ਲੜਕਰਾ ਕੁੱਲਾ ਸੌ ਬਾਬਾ ਮਾਰ ਦਿੰਦੇ, ਸਾਰੇ ਚਾਚੇ ਤਾਏ ਚੁੱਪ ਹੋ ਜਾਂਦੇ ਸੀ। ਇੰਨੀ ਕਦਰ ਸੀ ਘਰੇ ਬਜ਼ੁਰਗਾਂ ਦੀ। ਬਾਬਾ ਜੀ ਬਾਬਾ ਜੀ ਕਰਦੀਆਂ ਫਿਰਦੀਆਂ ਹੁੰਦੀਆਂ ਸੀ ਬੀਬੀ ਹੁਣੀ। ਆਮ ਦੇਖਿਆ ਸਾਰਿਆਂ ਦੇ ਘਰੇ ਬਾਬਾ ਜੀ ਘੁੰਡ ਕੱਢ ਕੇ ਰੱਖਣਾ। ਕੀ ਹੱਥ ਸੀ ਮੂਹਰੇ ਬਜ਼ੁਰਗ ਦੇ, ਬੁੜੀ ਬੋਲ ਜੇ।
ਘਰ ਵਾਲੀ 'ਤੇ ਵੀ ਦਬਾਅ ਹੁੰਦਾ ਸੀ ਵੀ ਵੇਖ, ਖਾਣ ਪੈਣ ਪਹਿਨਣ ਜੋ ਕਰ, ਮੂਹਰੇ ਨਾ ਬੋਲੀਂ। ਇਹਨਾਂ ਗੱਲਾਂ ਦੀਆਂ ਲੜਾਈਆਂ ਹੋ ਜਾਂਦੀਆਂ ਸੀ ਅਤੇ ਕਿਸੇ ਦਾ ਤਲਾਕ ਨਹੀਂ ਸੀ ਹੁੰਦਾ। ਹੁਣ ਤਾਂ ਸਾਰਾ ਸਾਧ ਸੰਗ 50-50%, 80-80% ਤਲਾਕ ਦੇ ਪਏ ਆ ਜੱਜਾਂ ਕੋਲੇ। ਵਿਆਹ ਮਗਰੋਂ ਦਾ ਤਲਾਕ ਪਹਿਲਾਂ ਹੁੰਦੇ ਆ। ਪਹਿਲੀਆਂ 'ਚ ਦਿਖਾਓ ਕਿਤੇ ਕੀ ਕਹਿਣਾ, ਕਿਤੇ 100 'ਚੋਂ ਇੱਕ ਅੱਧਾ, ਉਹ ਵੀ ਜੇ ਕੁੜੀਆਂ ਕਾੜੀਆਂ ਦੀ ਸਤਾਈ ਵੀ ਘਰ ਵਾਲੀ ਉਹਨਾਂ ਦੀ ਹੋਣੀ ਅਤੇ ਉਹ ਤੰਗ ਹੋਈ ਵਿਚਾਰੀ ਉੱਠ ਜਾਂਦੀ ਸੀ। ਕੋਈ 100 'ਚੋਂ ਇੱਕ ਅੱਧੀ, ਅਤੇ ਨਹੀਂ ਵਿੱਚ ਹੀ ਵੱਸਦੀਆਂ ਸੀ, ਰੋਂਦੀਆਂ ਕੁਰਲਾਉਂਦੀਆਂ। ਗੁੱਸੇ ਹੋ ਕੇ ਨਾ ਘਰਦਿਆਂ ਨੇ ਛੱਡ ਜਾਣੀਆਂ, ਚੱਲ ਭਾਈ ਆਪਦੇ ਪੇਕੀ ਤੈਨੂੰ ਵਿਆਹਿਆ ਉੱਥੇ, ਚੱਲ ਉੱਥੇ, ਕੋਈ ਨਹੀਂ, ਐਵੇਂ ਹੀ ਹੁੰਦਾ ਹੁੰਦਾ, ਹਟ ਜਾਣਗੇ, ਕੋਈ ਨਹੀਂ। ਉਹ ਸਮੇਂ ਤੋਂ ਬਾਅਦ ਹਟ ਜਾਂਦੀ ਹੈ ਗੱਲ। ਕੁੜੀਆਂ ਆਪਦੇ ਘਰੀਂ ਚਲੀਆਂ ਜਾਂਦੀਆਂ ਅਤੇ ਉਹਨਾਂ ਦਾ ਆ ਜਾ ਪੈ ਜਾ ਘਰੇ ਹੋ ਜਾਂਦੀ ਆ, ਆਪੇ ਸੈੱਟ ਹੋ ਜਾਂਦਾ ਕੰਮ। ਐਂ ਚੱਲਦਾ ਹੁੰਦਾ ਸੀ ਕੰਮ। ਜਿਹੜੇ ਸਿਆਣੇ ਬਜ਼ੁਰਗ ਸੀ ਉਹ ਘਰੇ ਨਿਗਾਹ ਰੱਖਦੇ ਸੀ ਘਰ ਦੇ ਵਿੱਚ ਵੀ ਕਿਹੜਾ ਕੀ ਕਰਦਾ, ਕਿਹੜਾ ਕੀ ਕਰਦਾ, ਕਦੇ ਰੌਲਾ ਨਹੀਂ ਸੀ ਪੈਣ ਦਿੰਦਾ। ਹੁਣ ਸਿਆਣੇ ਨੂੰ ਪੁੱਛਦੇ ਨਹੀਂ, ਹੁਣ ਰੌਲੇ ਹੀ ਰੌਲੇ ਆ ਘਰਾਂ 'ਚ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।